ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਮੈਨੂੰ ਮਾਣ ਹੈ ਦੱਸਦੇ ਹੋਏ ਕਿ ਲੋਕਾਂ ਨੂੰ ਅੱਜ ਸਮਝ ਆ ਜਾਵੇ, 10 ਸਾਲ ਬਾਅਦ ਸਮਝ ਆ ਜਾਵੇ, ਆਊਗਾ ਜ਼ਰੂਰ, ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਇੱਕ ਰਤਨ ਦੀ ਤਰ੍ਹਾਂ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਕਦੇ ਪਿੱਠੇ ਨਹੀਂ ਲੱਗਣ ਦਿੱਤੀ। ਅਸੀਂ ਛੋਟਾ ਜਿਹਾ ਵੀ ਕੰਮ ਲੈ ਕੇ ਜਾਂਦੇ ਸੀ ਤਾਂ ਸਾਨੂੰ ਭਰਾਵਾਂ ਵਾਂਗ ਬੁੱਕਲ 'ਚ ਲੈ ਕੇ ਕੰਮ ਕਰਾ ਦਿੰਦੇ ਸੀ। ਵੱਡਾ ਕੰਮ ਲੈ ਕੇ ਜਾਂਦੇ ਸੀ ਤਾਂ ਉਸੇ ਸਮੇਂ ਅਫਸਰਾਂ ਨੂੰ ਸੱਦ ਕੇ ਕਹਿੰਦੇ ਸੀ, ਮੇਰਾ ਐਮਐਲਏ ਆਇਆ, ਇਹਦੀ ਗੱਲ ਸੁਣੋ, ਮਸਲਾ ਹੱਲ ਕਰਕੇ ਦਿਓ।
ਪਾਰਟੀ ਨੇ ਪਹਿਲਾਂ ਇਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਤੇ ਨਾਲ ਹੀ ਨਾਲੇ ਇਹੋ ਜਿਹੀਆਂ ਵਜ਼ੀਰੀਆਂ ਦਿੱਤੀਆਂ ਜਿਹੜੀਆਂ ਆਮ ਆਦਮੀ ਨੂੰ ਮਿਲਣੀਆਂ ਬੜੀਆਂ ਮੁਸ਼ਕਲ ਨੇ।
ਰਾਜਨੀਤੀ ਕੋਈ ਸੌਖੀ ਖੇਲ ਨਹੀਂ ਹੈ, ਇਹ ਇਨਸਾਨ ਦਾ ਬਹੁਤ ਵੱਡੇ ਜ਼ਿੰਦਗੀ ਦਾ ਇੱਕ ਹਿੱਸਾ ਸਮਾਂ ਲੈ ਜਾਂਦੀ ਹੈ। ਸੋ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੋਵੇ, ਤੁਹਾਨੂੰ ਪਤਾ ਹੋਵੇ ਮੈਨੂੰ ਪਿੱਛੇ ਦੀ ਕੋਈ ਚਿੰਤਾ ਨਹੀਂ, ਅਸੀਂ ਮਹੀਨਾ ਮਹੀਨਾ ਵੀ ਘਰ ਨਹੀਂ ਵੜਦੇ, 15-15 ਦਿਨ ਸਾਡੇ ਆਮ ਹੀ ਕਿਤੇ ਬਾਹਰ ਅਲੱਗ-ਅਲੱਗ ਸਟੇਟਾਂ 'ਚ ਨਿਕਲ ਜਾਂਦੇ ਨੇ।
ਲੱਗਦਾ ਸੀਗਾ ਵੀ ਇਹੋ ਜਿਹਾ ਖੰਨੇ ਦੇ ਵਿੱਚ ਕੋਈ ਨੌਜਵਾਨ ਨਿਕਲੂਗਾ ਤੇ ਐਡੀ ਵੱਡੀ ਪੋਜੀਸ਼ਨ ਦੇ ਵਿੱਚ ਪੰਜਾਬ ਦੀ ਵਜ਼ਾਰਤ ਦੇ ਵਿੱਚ ਪਹੁੰਚੇਗਾ। ਇਹ ਵਧਾਈ ਦੇ ਪਾਤਰ ਨੇ। ਭੁਪਿੰਦਰ ਮੈਨੂੰ ਹੱਸਦਾ ਹੱਸਦਾ ਕਹਿੰਦਾ ਕਿ ਮੈਂ ਤੈਨੂੰ ਯਾਰ ਪ੍ਰਧਾਨ ਦੇਖਣਾ ਚਾਹੁੰਦਾ ਨਗਰ ਕੌਂਸਲ ਦਾ। ਮੈਂ ਅੱਜ ਭੁਪਿੰਦਰ ਸਿੰਘ ਨੂੰ ਕਹਾਂਗਾ ਕਿ ਮੈਂ ਤਾਂ ਨਹੀਂ ਪ੍ਰਧਾਨ ਬਣਿਆ, ਪਰ ਮੁੰਡਾ ਮੰਤਰੀ ਬਣਾ ਰਿਹਾ ਸੀ।
ਦੇਖੋ, ਕੰਮ ਤਾਂ ਪਹਿਲਾਂ ਵੀ ਕਰਦੇ ਰਹਿੰਦੇ ਸੀ, ਹੁਣ ਵੀ ਕਰਦੇ ਰਹਿਣਗੇ। ਇੰਡਸਟਰੀ ਡਿਮਾਂਡਾਂ ਤਾਂ ਖਤਮ ਹੀ ਨਹੀਂ ਹੁੰਦੀਆਂ ਹੁੰਦੀਆਂ।
ਪੂਰਨ ਭਰੋਸਾ ਮੈਂ ਇਹਨਾਂ ਨੂੰ ਦਵਾਇਆ ਇਸ ਗੱਲ ਦਾ ਕਿ ਬਤੌਰ industry and commerce minister Punjab ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਜਿਹੜੀ ਇੰਡਸਟਰੀ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੋਊਗੀ, ਆਪਾਂ ਉਹਨੂੰ ਬੜੇ ਇਤਮਿਨਾਨ ਦੇ ਨਾਲ ਆ 15 ਤਰੀਕ ਤੋਂ ਬਾਅਦ ਚੋਂ ਜਿਹੜੀ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਚੋਂ ਆਪਾਂ ਇਤਮਿਨਾਨ ਦੇ ਨਾਲ ਬੈਠ ਕੇ ਇਹਦੇ ਤੇ ਸਾਰਾ ਵਰਕਆਊਟ ਕਰਾਂਗੇ।
ਉਹ ਅਸੀਂ ਮਿਲਾਂਗੇ ਵੀ ਨੈਕਸਟ ਵੀਕ, ਆਪਣੀਆਂ ਪ੍ਰੋਬਲਮ ਦਵਾਂਗੇ ਵੀ ਤੇ ਸਾਰੀ ਸੋਲਵ ਵੀ ਹੋਣਗੀਆਂ।
ਕਹਿਣਾ ਚਾਹੁੰਦੇ ਹੋ ਅੱਜ ਇੰਡਸਟਰੀ ਐਸੋਸੀਏਸ਼ਨ ਫੋਕਲ ਪੁਆਇੰਟ ਵੱਲੋਂ ਜਿਹੜੀ ਹੈ ਸਾਂਝੇ ਤੌਰ ਤੇ ਬੈਠਕ ਕੀਤੀ ਗਈ ਹੈ, ਕੀ?
ਅੱਜ ਦੀ ਇਹ ਜਿਹੜੀ ਆਨਰਿੰਗ ਸੈਰਾਮਨੀ ਸੀ, ਇਹ All India Steel Re-Roller Association ਆਈਸਰਾ ਵੱਲੋਂ, ਫੋਕਲ ਪੁਆਇੰਟ ਐਸੋਸੀਏਸ਼ਨ KHANNA ਵੱਲੋਂ, ਕੈਟਲ ਫੀਡ ਐਸੋਸੀਏਸ਼ਨ KHANNA ਵੱਲੋਂ, ਫਲੋਰ ਮਿਲ ਐਸੋਸੀਏਸ਼ਨ KHANNA ਵੱਲੋਂ, ਕੁਝ ਮੈਂਬਰ ਸਾਡੇ ਕੋਲ ਲੁਧਿਆਣੇ ਤੋਂ ਸੀਸੂ ਤੋਂ ਵੀ ਆਏ ਨੇ। ਸੋ ਇਹ ਸਾਰਿਆਂ ਦਾ ਇੱਕ ਸਾਂਝਾ ਉਪਰਾਲਾ ਸੀ ਤੇ ਬੜਾ ਇਹਨਾਂ ਨੇ ਮਾਣ ਸਤਿਕਾਰ, ਇੱਜ਼ਤ ਬਖਸ਼ੀ ਹੈ। ਔਰ ਇੰਡਸਟਰੀ ਦੇ ਨਾਲ ਸਾਰੇ ਅੱਜ ਇੰਡਸਟਰੀਲਿਸਟ ਇਕੱਠੇ ਹੋਏ ਸੀ। ਇੰਡਸਟਰੀ ਦੇ ਨਾਲ ਰਿਲੇਟਡ ਕੁਝ ਜਿਹੜੀਆਂ ਇੱਕ ਦੋ ਗੱਲਾਂ ਸੀ, ਉਹ ਵੀ ਡਿਸਕਸ ਹੋਈਆਂ ਔਰ ਪੂਰਨ ਭਰੋਸਾ ਮੈਂ ਇਹਨਾਂ ਨੂੰ ਦਵਾਇਆ ਇਸ ਗੱਲ ਦਾ ਕਿ ਬਤੌਰ industry and commerce minister Punjab ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਜਿਹੜੀ ਇੰਡਸਟਰੀ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੋਊਗੀ, ਆਪਾਂ ਉਹਨੂੰ ਬੜੇ ਇਤਮਿਨਾਨ ਦੇ ਨਾਲ ਆ 15 ਤਰੀਕ ਤੋਂ ਬਾਅਦ ਚੋਂ ਜਿਹੜੀ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਚੋਂ ਆਪਾਂ ਇਤਮਿਨਾਨ ਦੇ ਨਾਲ ਬੈਠ ਕੇ ਇਹਦੇ ਤੇ ਸਾਰਾ ਵਰਕਆਊਟ ਕਰਾਂਗੇ ਤੇ ਸਾਰਾ ਵਰਕਆਊਟ ਕਰਕੇ ਇਹ ਪੁਲਿਸ ਜਿਹੜੇ ਕੋਈ ਵੀ ਮਤਲਬ ਇਹ ਮੈਟਰ ਹੋਣਗੇ, ਇਹਨੂੰ ਅਸੀਂ ਬਿਲਕੁਲ 100% ਰਿਜ਼ੋਲਵ ਕਰਾਂਗੇ। ਧੰਨਵਾਦ।
ਭਾਈ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੰਤਰੀ ਜੀ ਉਰੇ ਪਹੁੰਚੇ ਨੇ, ਤੁਸੀਂ ਐਸੋਸੀਏਸ਼ਨ ਵੱਲੋਂ ਕਿਆ ਮੰਗਾਂ ਰੱਖੀਆਂ ਨੇ ਤੇ ਕੀ?
ਸੋ ਸਰ, ਅੱਜ ਦਾ ਜਿਹੜਾ ਸਾਡਾ ਪਰਪਸ ਸੀਗਾ, ਉਹ ਇਹਨਾਂ ਨੂੰ welcome ਕਰਨ ਦਾ ਸੀ, ਸਵਾਗਤ ਕਰਨ ਦਾ ਸੀ ਤੇ ਇਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ ਤੇ ਸਾਡੇ ਖੰਨੇ ਸ਼ਹਿਰ ਵਾਸਤੇ ਬਹੁਤ ਬੜੀ ਚੀਜ਼ ਹੈ। ਦੇਖੋ, ਕੰਮ ਤਾਂ ਪਹਿਲਾਂ ਵੀ ਕਰਦੇ ਰਹਿੰਦੇ ਸੀ, ਹੁਣ ਵੀ ਕਰਦੇ ਰਹਿਣਗੇ ਤੇ ਇੰਡਸਟਰੀ ਡਿਮਾਂਡਾਂ ਤਾਂ ਖਤਮ ਹੀ ਨਹੀਂ ਹੁੰਦੀਆਂ ਹੁੰਦੀਆਂ। ਤੇ ਹੁਣ ਵੀ ਅਸੀਂ ਜਿਹੜਾ ਹੈਗਾ, ਅੱਜ ਦਾ ਸਾਡਾ ਸਿਰਫ ਇਹੀ ਇੱਕ ਮਕਸਦ ਸੀਗਾ। ਬਾਕੀ ਤਾਂ ਜਦ ਮਰਜ਼ੀ ਇਹਨਾਂ ਨੂੰ ਜਾ ਕੇ ਮਿਲੋ, ਜਦ ਮਰਜ਼ੀ ਪ੍ਰੋਬਲਮਾਂ ਤੋਂ ਜੋ ਵੀ ਹੈਗੀਆਂ ਸਾਡੀਆਂ ਚੱਲਦੀਆਂ, ਉਹ ਅਸੀਂ ਮਿਲਾਂਗੇ ਵੀ ਨੈਕਸਟ ਵੀਕ, ਆਪਣੀਆਂ ਪ੍ਰੋਬਲਮਾਂ ਨੂੰ ਦੇਵਾਂਗੇ ਵੀ ਤੇ ਸਾਡੀ ਸੋਲਵ ਵੀ ਹੋਣਗੀਆਂ। ਸੋ ਇਸ ਕਰਕੇ ਅੱਜ ਦਾ ਦਿਨ ਤਾਂ ਸਿਰਫ ਇੱਕ ਖੁਸ਼ੀ ਵੀ ਹੈ ਸੈਲੀਬ੍ਰੇਟਿੰਗ ਦਾ ਇਹਨਾਂ ਦੀ ਜਿਹੜੀ ਇਹਨਾਂ ਨੂੰ ਓਥ ਸੈਰੇਮਨੀ ਦਿੱਤੀ ਹੈ, ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ।
ਧੰਨਵਾਦ ਜੀ।